Hello everyone, welcome back to my channel. I hope ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਤੇ ਮੈਨੂੰ ਪਤਾ ਹੈ ਕਿ ਆਪਣੀਆਂ ਜਿਹੜੀਆਂ ਵੀਡੀਓਜ਼ ਨੇ YouTube ਤੇ ਉਹ ਰੈਗੂਲਰ ਨਹੀਂ ਆ ਰਹੀਆਂ ਸੀਗੀਆਂ, ਬਟ ਹੁਣ ਤੋਂ ਮੈਂ ਟਰਾਈ ਕਰੂੰ ਵੀ ਆਪਣੀਆਂ ਜਿਹੜੀਆਂ ਵੀਡੀਓਜ਼ ਨੇ, ਕੰਟੈਂਟ ਹੈ ਜਿਹੜਾ ਪੰਜਾਬੀ ਦੇ ਰਿਲੇਟਡ ਜਾਂ ਆਪਣੇ ਹੋਰ ਸਬਜੈਕਟਸ ਜਿਵੇਂ ਕਿ ਚਾਈਲਡਹੁੱਡ ਐਂਡ ਗਰੋਇੰਗ ਅਪ ਜਾਂ ਇੰਗਲਿਸ਼ ਲਿਟਰੇਚਰ, ਉਹਦਾ ਜਿਹੜਾ ਕੰਟੈਂਟ ਹੈ ਉਹ ਰੈਗੂਲਰਲੀ ਵੀ ਮੈਂ ਅਪਲੋਡ ਕਰ ਸਕਾਂ। ਤੇ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦਾ ਪੰਜਾਬੀ ਦਾ topic ਸਟਾਰਟ ਕਰਦੇ ਹਾਂ, ਜਿਹੜਾ ਕਿ ਹੈਗਾ ਧੁਨੀ ਅਤੇ ਧੁਨੀ ਵਿਗਿਆਨ। ਇਹਦੇ ਵਿੱਚ ਆਪਾਂ ਦੇਖਾਂਗੇ ਵੀ ਧੁਨੀ ਕੀ ਹੁੰਦੀ ਹੈ ਤੇ ਆਪਾਂ ਧੁਨੀ ਵਿਗਿਆਨ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਆਪਾਂ ਅਧਿਐਨ ਕਰਦੇ ਹਾਂ। ਤਾਂ ਜੇ ਆਪਾਂ ਕਿਸੇ ਵੀ ਆਨਸਰ ਨੂੰ ਲਿਖਣਾ ਹੈਗਾ ਜਾਂ ਆਪਾਂ ਕਿਸੇ ਵੀ ਚੀਜ਼ ਨੂੰ ਸਮਝਣਾ ਹੈ, ਕਿਸੇ ਚੀਜ਼ ਬਾਰੇ ਆਪਾਂ ਸਿੱਖਣਾ ਚਾਹੁੰਦੇ ਹਾਂ, ਤਾਂ ਪਹਿਲਾਂ ਆਪਾਂ ਨੂੰ ਉਸ ਚੀਜ਼ ਦਾ ਪਿਛੋਕੜ ਪਤਾ ਹੋਣਾ ਚਾਹੀਦਾ ਵੀ ਮਤਲਬ ਉਸ ਚੀਜ਼ ਦਾ ਬੈਕਗਰਾਊਂਡ ਕੀ ਹੈ। ਫਿਰ ਆਪਾਂ ਉਹਦੀ ਥੋੜ੍ਹੀ ਜਿਹੀ ਇੰਟਰੋਡਕਸ਼ਨ ਦੇਖਦੇ ਹਾਂ, ਫਿਰ ਆਪਾਂ ਨੂੰ ਆਸਾਨੀ ਹੋ ਜਾਂਦੀ ਹੈ ਉਸ topic ਨੂੰ ਸਮਝਣ ਲਈ। ਤਾਂ ਇਸ topic ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਸਮਝਾਂਗੇ। ਪਹਿਲਾਂ ਆਪਾਂ ਥੋੜ੍ਹਾ ਜਿਹਾ ਇਹਦਾ ਬੈਕਗਰਾਊਂਡ ਦੇਖਾਂਗੇ, ਆਪਾਂ ਇਹਦਾ ਪਿਛੋਕੜ ਦੇਖਾਂਗੇ ਵੀ ਧੁਨੀ ਦਾ ਪਿਛੋਕੜ ਕੀ ਹੈ ਜਾਂ ਧੁਨੀ ਵਿਗਿਆਨ ਦਾ ਪਿਛੋਕੜ ਕੀ ਹੈ। ਤਾਂ ਆਪਾਂ ਬਿਨਾਂ ਕਿਸੇ ਦੇਰੀ ਤੋਂ ਇਸ ਤੋਂ ਸਟਾਰਟ ਕਰਦੇ ਹਾਂ। ਪਰੰਪਰਿਕ ਵਿਆਕਰਨ ਦੇ ਵਿੱਚ ਸ਼ਬਦ ਅਤੇ ਵਾਕ ਦੇ ਅਧਿਐਨ ਨੂੰ ਹੀ ਮਹੱਤਵਪੂਰਨ ਮੰਨਿਆ ਜਾਂਦਾ ਸੀ। ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਸ਼ਬਦ ਅਤੇ ਵੱਡੀ ਇਕਾਈ ਨੂੰ ਵਾਕ ਮੰਨਿਆ ਜਾਂਦਾ ਸੀ। ਤਾਂ ਜੇ ਆਪਾਂ ਆਪਣੇ ਪੁਰਾਣੇ ਵਿਆਕਰਨ ਦੀ ਗੱਲ ਕਰੀਏ, ਪਰੰਪਰਿਕ ਵਿਆਕਰਨ ਦੀ ਗੱਲ ਕਰੀਏ, ਤਾਂ ਉਹਦੇ ਵਿੱਚ ਸ਼ਬਦ ਅਤੇ ਵਾਕ ਇਹਨਾਂ ਦੋਨਾਂ ਦੇ ਅਧਿਐਨ ਨੂੰ ਹੀ ਮਹੱਤਵਪੂਰਨ ਮੰਨਿਆ ਜਾਂਦਾ ਸੀਗਾ। ਬਟ ਤੇ ਆਪਣੀ ਜਿਹੜੀ ਸਭ ਤੋਂ ਛੋਟੀ ਇਕਾਈ ਹੈ ਭਾਸ਼ਾ ਦੀ, ਉਹ ਸ਼ਬਦ ਮੰਨੀ ਜਾਂਦੀ ਸੀ ਤੇ ਸਭ ਤੋਂ ਵੱਡੀ ਇਕਾਈ ਵਾਕ ਮੰਨੀ ਜਾਂਦੀ ਸੀ। ਪਰ ਜਦੋਂ ਭਾਸ਼ਾ ਦੀ ਉਚਾਰਨ ਪੱਧਰ ਤੇ ਅਹਿਮੀਅਤ ਬਣਦੀ ਹੈ, ਤਾਂ ਜਿਹੜੇ ਭਾਸ਼ਾ ਵਿਗਿਆਨੀ ਨੇ ਉਹ ਐਵੇਂ ਕਹਿੰਦੇ ਨੇ ਵੀ ਭਾਸ਼ਾ ਦਾ ਕੇਵਲ ਲਿਖਤੀ ਰੂਪ ਹੈ ਜਿਹੜਾ, ਸਿਰਫ ਉਹੀ ਅਹਿਮੀਅਤ ਨਹੀਂ ਰੱਖਦਾ, ਬਲਕਿ ਜਿਹੜਾ ਇਹਦੇ ਨਾਲ ਨਾਲ ਲਿਖਤੀ ਰੂਪ ਦੇ ਨਾਲ ਨਾਲ ਉਹਦਾ ਜਿਹੜਾ ਉਚਾਰਨ ਸਰੂਪ ਹੈ ਜਾਂ ਬੋਲਣ ਵਾਲੀ ਭਾਸ਼ਾ ਹੈ, ਉਹ ਵੀ ਓਨੀ ਹੀ ਮਹੱਤਵਪੂਰਨ ਹੁੰਦੀ ਹੈ। ਜਿਹੜੀਆਂ ਮੂੰਹ ਵਿੱਚੋਂ ਆਪਣੀਆਂ ਸਾਰਥਕ ਆਵਾਜ਼ਾਂ ਨਿਕਲਦੀਆਂ ਨੇ, ਉਹਨਾਂ ਨੂੰ ਆਪਾਂ ਵਿਆਕਰਨ ਦੇ ਵਿੱਚ ਧੁਨੀਆਂ ਜਾਂ ਭਾਸ਼ਾ ਧੁਨੀਆਂ ਕਹਿੰਦੇ ਹਾਂ। ਇੱਕ ਵਾਰੀ ਆਪਾਂ ਥੋੜ੍ਹਾ ਜਿਹਾ ਦੁਬਾਰਾ ਰੀਕੈਪ ਕਰਦੇ ਹਾਂ ਵੀ ਮਤਲਬ ਜਿਹੜਾ ਆਪਣਾ ਪਰੰਪਰਿਕ ਵਿਆਕਰਨ ਸੀਗਾ, ਉਹਦੇ ਵਿੱਚ ਜੇ ਆਪਾਂ ਗੱਲ ਕਰੀਏ ਸਿਰਫ ਸ਼ਬਦ ਅਤੇ ਵਾਕ ਇਹਨਾਂ ਦੋਨਾਂ ਦੇ ਅਧਿਐਨ ਨੂੰ ਹੀ ਜ਼ਿਆਦਾ ਮਹੱਤਵਪੂਰਨ ਮੰਨਿਆ ਜਾਂਦਾ ਸੀ ਤੇ ਆਪਣੀ ਜਿਹੜੀ ਸਭ ਤੋਂ ਛੋਟੀ ਇਕਾਈ ਹੁੰਦੀ ਸੀ ਉਹ ਸੀ ਸ਼ਬਦ ਤੇ ਸਭ ਤੋਂ ਵੱਡੀ ਇਕਾਈ ਭਾਸ਼ਾ ਦੀ ਸੀਗੀ ਵਾਕ। ਤੇ ਜਦੋਂ ਇਹਦੀ ਉਚਾਰਨ ਪੱਧਰ ਤੇ ਵੀ ਅਹਿਮੀਅਤ ਬਣਦੀ ਹੈ ਭਾਸ਼ਾ ਦੀ, ਜਦੋਂ ਉਚਾਰਨ ਪੱਧਰ ਤੇ ਅਹਿਮੀਅਤ ਬਣਦੀ ਹੈ, ਤਾਂ ਭਾਸ਼ਾ ਵਿਗਿਆਨੀ ਇਹ ਕਹਿੰਦੇ ਨੇ ਵੀ ਆਪਣਾ ਜਿਹੜਾ ਸਿਰਫ ਲਿਖਤੀ ਰੂਪ ਹੈ ਉਹੀ ਅਹਿਮੀਅਤ ਨਹੀਂ ਰੱਖਦਾ, ਬਟ ਇਹਦੇ ਨਾਲ ਨਾਲ ਜਿਹੜਾ ਉਚਾਰਨ ਸਰੂਪ ਹੈ, ਜਿਹੜਾ ਉਚਾਰਨ ਰੂਪ ਹੈ, ਉਹ ਵੀ ਅਹਿਮੀਅਤ ਰੱਖਦਾ ਹੈਗਾ। ਤੇ ਬੋਲਣ ਵੇਲੇ ਜਿਹੜੇ ਮਨੁੱਖ ਦੇ ਮੂੰਹ ਵਿੱਚੋਂ, ਆਪਣੇ ਮੂੰਹ ਦੇ ਵਿੱਚੋਂ ਜਿਹੜੀਆਂ ਸਾਰਥਕ ਆਵਾਜ਼ਾਂ ਨਿਕਲਦੀਆਂ ਨੇ ਜਦੋਂ ਆਪਾਂ ਬੋਲਦੇ ਹਾਂ, ਉਹਨਾਂ ਨੂੰ ਹੀ ਵਿਆਕਰਨ ਦੇ ਵਿੱਚ ਧੁਨੀਆਂ ਕਿਹਾ ਜਾਂਦਾ ਹੈ ਜਾਂ ਉਹਨਾਂ ਨੂੰ ਭਾਸ਼ਾ ਧੁਨੀਆਂ ਕਿਹਾ ਜਾਂਦਾ ਹੈ। ਹੁਣ ਆਪਾਂ ਦੇਖਦੇ ਹਾਂ ਇਹਦੀ ਥੋੜ੍ਹੀ ਜਿਹੀ ਇੰਟਰੋਡਕਸ਼ਨ, ਵੀ ਆਪਾਂ ਇੰਟਰੋਡਕਸ਼ਨ 'ਚ ਕੀ ਲਿਖ ਸਕਦੇ ਹਾਂ ਜੇ ਆਪਾਂ ਆਨਸਰ ਫਰੇਮ ਕਰਨਾ, ਜਾਂ ਵੈਸੇ ਆਪਾਂ ਨੂੰ ਇਹਦੇ ਬਾਰੇ ਹੋਰ ਕੀ ਪਤਾ ਹੋਣਾ ਚਾਹੀਦਾ। ਭਾਸ਼ਾ ਧੁਨੀਆਂ ਦਾ ਮੂਲ ਸੰਬੰਧ ਮਨੁੱਖ ਦੇ ਮੂੰਹ ਨਾਲ ਹੈ। ਕੁਦਰਤ ਵੱਲੋਂ ਮਨੁੱਖ ਨੂੰ ਕੋਈ ਅੰਗ ਵਿਸ਼ੇਸ਼ ਭਾਸ਼ਾ ਧੁਨੀਆਂ ਨੂੰ ਉਚਾਰਨ ਕਰਨ ਦੇ ਲਈ ਨਹੀਂ ਪ੍ਰਾਪਤ ਹੋਇਆ। ਇਹ ਮਨੁੱਖ ਦੀ ਆਪਣੀ ਪ੍ਰਾਪਤੀ ਹੈ ਕਿ ਉਸਨੇ ਆਪਣੇ ਸਰੀਰ ਦੇ ਅੰਗਾਂ ਦੀ ਵਰਤੋਂ ਕਰਦੇ ਹੋਏ ਬਹੁਤ ਸਾਰੀਆਂ ਧੁਨੀਆਂ ਬੋਲਣੀਆਂ ਸ਼ੁਰੂ ਕਰ ਦਿੱਤੀਆਂ ਹਨ। ਤਾਂ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀਆਂ ਭਾਸ਼ਾ ਧੁਨੀਆਂ ਨੇ ਉਹਨਾਂ ਦਾ ਮੂਲ ਸੰਬੰਧ ਆਪਣੇ ਮੂੰਹ ਦੇ ਨਾਲ ਹੈ। ਤੇ ਦੂਜੀ ਗੱਲ ਇਹ ਹੈ ਵੀ ਕੁਦਰਤ ਨੇ ਆਪਾਂ ਨੂੰ ਕੋਈ ਵੀ ਵਿਸ਼ੇਸ਼ ਉਚਾਰਨ ਅੰਗ ਨਹੀਂ ਆਪਾਂ ਨੂੰ ਪ੍ਰਾਪਤ ਹੋਇਆ ਕੁਦਰਤ ਵੱਲੋਂ। ਇਹ ਮਨੁੱਖ ਦੀ ਆਪਣੀ ਖੋਜ ਹੈ, ਉਹਦੀ ਆਪਦੀ ਪ੍ਰਾਪਤੀ ਹੈ ਵੀ ਉਹਨੇ ਆਪਦੇ ਸਰੀਰ ਦੇ ਅੰਗਾਂ ਦੀ ਵਰਤੋਂ ਕਰਕੇ ਬਹੁਤ ਸਾਰੀਆਂ ਜਿਹੜੀਆਂ ਧੁਨੀਆਂ ਨੇ ਉਹਨਾਂ ਦਾ ਉਚਾਰਨ ਕਰਨਾ ਸ਼ੁਰੂ ਕਰ ਦਿੱਤਾ। ਇਹਦੇ 'ਚ ਸਭ ਤੋਂ ਇੰਪੋਰਟੈਂਟ ਗੱਲ ਹੈਗੀ ਹੈ ਵੀ ਹਰ ਇੱਕ ਭਾਸ਼ਾ ਵਿੱਚ ਸੀਮਤ ਧੁਨੀਆਂ ਨਾਲ ਅਸੀਮ ਭਾਸ਼ਾ ਬੋਲੀ ਜਾਂਦੀ ਹੈ। ਮਤਲਬ ਜਿਹੜੀਆਂ ਧੁਨੀਆਂ ਨੇ ਆਪਣੇ ਕੋਲੇ, ਜਿਹੜੀਆਂ ਸਾਊਂਡਸ ਨੇ, ਉਹ ਤਾਂ ਆਪਣੇ ਕੋਲੇ ਲਿਮਿਟਿਡ ਆ, ਬਟ ਉਹਦੇ ਨਾਲ ਆਪਾਂ ਭਾਸ਼ਾ ਕੀ ਬੋਲ ਸਕਦੇ ਹਾਂ? ਅਨਲਿਮਿਟਿਡ ਬੋਲ ਸਕਦੇ ਹਾਂ, ਵੀ ਉਹਦਾ ਜਿਹੜਾ ਭਾਸ਼ਾ ਦਾ ਜਿਹੜਾ ਸੰਚਾਰ ਹੈ ਉਹ ਬਹੁਤ ਹੀ ਵਿਸ਼ਾਲ ਹੈ। ਅਗਲੀ ਲਾਈਨ 'ਚ ਆਪਣੇ ਕੋਲ ਇਹੀ ਚੀਜ਼ ਹੈ, ਭਾਸ਼ਾ ਦਾ ਸੰਚਾਰ ਬਹੁਤ ਵਿਸ਼ਾਲ ਹੈ ਜੋ ਕੁਝ ਸੀਮਤ ਧੁਨੀਆਂ ਦੀ ਬਦਲੀ ਦੇ ਨਾਲ ਕੀਤਾ ਜਾਂਦਾ ਹੈ। ਤਾਂ ਮਤਲਬ ਹੁਣ ਭਾਸ਼ਾ ਕੀ ਹੈ? ਇਹ ਇੱਕ ਸੰਚਾਰ ਦੀ ਪ੍ਰਕਿਰਿਆ। ਮਤਲਬ ਆਪਾਂ ਜਿਹੜਾ ਮਨੁੱਖ ਹੈਗਾ ਉਹ ਆਪਦੇ ਭਾਵਾਂ ਨੂੰ, ਵਿਚਾਰਾਂ ਨੂੰ, ਉਹਨਾਂ ਦਾ ਸੰਚਾਰ ਕਰਦਾ, ਦੂਸਰੇ ਆਦਮੀ ਨੂੰ ਦੱਸਦਾ, ਤਾਂ ਉਹਦੇ ਵਿੱਚ ਭਾਸ਼ਾ ਦੀ ਵਰਤੋਂ ਹੁੰਦੀ ਹੈ, ਚਾਹੇ ਉਹ ਲਿਖਤੀ ਰੂਪ ਹੋਵੇ, ਚਾਹੇ ਉਹ ਆਪਣਾ ਮੌਖਿਕ ਰੂਪ ਹੋਵੇ। ਤਾਂ ਜਿਹੜਾ ਭਾਸ਼ਾ ਦਾ ਸੰਚਾਰ ਹੈ ਉਹ ਬਹੁਤ ਹੀ ਵਿਸ਼ਾਲ ਹੈ ਤੇ ਇਹਦੇ ਵਿੱਚ ਕੀ ਹੈ, ਕੁਝ ਸੀਮਤ ਧੁਨੀਆਂ ਹੀ ਨੇ, ਜਿਹੜੀਆਂ ਧੁਨੀਆਂ ਨੇ ਉਹ ਲਿਮਿਟਿਡ ਹੁੰਦੀਆਂ ਨੇ, ਉਹਨਾਂ ਦੀ ਅਦਲਾ ਬਦਲੀ ਕਰਕੇ ਹੀ ਆਪਾਂ ਕੀ ਹੈ, ਇਹਦਾ ਭਾਸ਼ਾ ਦਾ ਸੰਚਾਰ ਹੈ, ਇਹਨੂੰ ਆਪਾਂ ਵਿਸ਼ਾਲ ਬਣਾ ਦਿੰਦੇ ਹਾਂ। ਸਭ ਤੋਂ ਮਹੱਤਵਪੂਰਨ ਅੰਗ ਭਾਸ਼ਾ ਦੇ ਉਚਾਰਨ ਵਿੱਚ ਮਨੁੱਖ ਦੀ ਸਾਹ ਪ੍ਰਣਾਲੀ ਹੈ। ਭਾਸ਼ਾ ਧੁਨੀ ਦਾ ਅਧਿਐਨ ਦੋ ਰੂਪਾਂ ਵਿੱਚ ਕੀਤਾ ਜਾਂਦਾ ਹੈ, ਧੁਨੀ ਵਿਉਂਤ ਨਾਲ ਤੇ ਧੁਨੀ ਵਿਗਿਆਨ ਨਾਲ। ਧੁਨੀ ਵਿਉਂਤ ਨੂੰ ਆਪਾਂ ਫੋਨੋਲੋਜੀ ਕਹਿੰਦੇ ਹਾਂ ਤੇ ਧੁਨੀ ਵਿਗਿਆਨ ਨੂੰ ਆਪਾਂ PHONETICS ਕਹਿੰਦੇ ਹਾਂ। ਹੁਣ ਵੈਸੇ ਤਾਂ ਆਪਾਂ ਜਿਹੜਾ ਪੜ੍ਹਨਾ ਹੈਗਾ ਉਹ ਆਪਾਂ ਧੁਨੀ ਵਿਗਿਆਨ ਦੇ ਬਾਰੇ ਪੜ੍ਹਨਾ, ਬਟ ਆਪਾਂ ਨੂੰ ਥੋੜ੍ਹਾ ਜਿਹਾ ਓਵਰਆਲ ਆਈਡੀਆ ਜਿਹਾ ਹੋਣਾ ਚਾਹੀਦਾ ਵੀ ਇਹਨਾਂ ਦੋਨਾਂ ਦੇ ਵਿੱਚ ਡਿਫਰੈਂਸ ਕੀ ਹੈ, ਧੁਨੀ ਵਿਉਂਤ ਕੀ ਚੀਜ਼ ਹੁੰਦੀ ਹੈ ਤੇ ਧੁਨੀ ਵਿਗਿਆਨ ਕੀ ਚੀਜ਼ ਹੁੰਦੀ ਹੈ। ਹੁਣ ਆਪਾਂ ਇਹੀ ਚੀਜ਼ ਦੇਖਾਂਗੇ। ਧੁਨੀ ਵਿਗਿਆਨ ਭਾਸ਼ਾ ਧੁਨੀਆਂ ਦੇ ਸਿਧਾਂਤਕ ਪੱਖ ਨਾਲ ਸੰਬੰਧਿਤ ਹੁੰਦਾ ਹੈ। ਮਤਲਬ ਜਿਹੜਾ ਧੁਨੀ ਵਿਗਿਆਨ ਹੈ ਉਹ ਥਿਓਰੈਟੀਕਲ ਪਾਰਟ ਦੇ ਨਾਲ ਸੰਬੰਧਿਤ ਹੁੰਦਾ। ਇਹ ਧੁਨੀਆਂ ਦਾ ਅਧਿਐਨ ਕਰਨ ਲਈ ਸਿਧਾਂਤਕ ਚੌਖਦਾ ਤਿਆਰ ਕਰਦਾ ਹੈ। ਇਹ ਕਿਸੇ ਵੀ ਭਾਸ਼ਾ ਦੇ ਅਧਿਐਨ ਲਈ ਸਾਂਝੇ ਨਿਯਮ ਘੜਦਾ ਹੈ। ਮਤਲਬ ਜਿਹੜਾ ਧੁਨੀ ਵਿਗਿਆਨ ਹੈ, ਪਹਿਲੀ ਗੱਲ ਤਾਂ ਇਹ ਸਿਧਾਂਤਕ ਪੱਖ ਨਾਲ ਸੰਬੰਧ ਰੱਖਦਾ ਤੇ ਦੂਜੀ ਗੱਲ ਹੈਗੀ ਹੈ ਵੀ ਇਹ ਕਿਸੇ ਵੀ ਭਾਸ਼ਾ ਦਾ ਜਿਹੜਾ ਜਦੋਂ ਆਪਾਂ ਅਧਿਐਨ ਕਰਨਾ, ਉਹਦੇ ਲਈ ਸਾਂਝੇ ਨਿਯਮ ਘੜੇ ਜਾਂਦੇ ਨੇ ਧੁਨੀ ਵਿਗਿਆਨ ਦੇ ਵਿੱਚ। ਮਨੁੱਖ ਕੰਠ ਵਿੱਚੋਂ ਨਿਕਲੀਆਂ ਆਮ ਧੁਨੀਆਂ ਦਾ ਵਰਣਨ ਧੁਨੀ ਵਿਗਿਆਨ ਦੁਆਰਾ ਕੀਤਾ ਜਾਂਦਾ ਹੈ। ਮਤਲਬ ਆਪਣੇ ਕੰਠ ਦੇ ਵਿੱਚੋਂ ਜਿਹੜੀਆਂ ਆਮ ਧੁਨੀਆਂ ਨਿਕਲਦੀਆਂ ਨੇ, ਉਹਨਾਂ ਨੂੰ ਜਿਹੜਾ ਸਮਝਿਆ ਜਾਂਦਾ, ਉਹਨਾਂ ਦਾ ਜਿਹੜਾ ਵਰਣਨ ਕੀਤਾ ਜਾਂਦਾ, ਉਹ ਧੁਨੀ ਵਿਗਿਆਨ ਦੇ ਵਿੱਚ ਕੀਤਾ ਜਾਂਦਾ। ਹੁਣ ਆਪਾਂ ਦੇਖਦੇ ਹਾਂ ਧੁਨੀ ਵਿਉਂਤ ਕੀ ਹੁੰਦਾ। ਧੁਨੀ ਵਿਉਂਤ ਭਾਸ਼ਾ ਧੁਨੀਆਂ ਦੇ ਵਿਹਾਰਕ ਪੱਖ ਨਾਲ ਸੰਬੰਧ ਰੱਖਦਾ ਹੈ। ਜਿਹੜਾ ਧੁਨੀ ਵਿਗਿਆਨ ਸੀ, ਉਹ ਸਿਧਾਂਤਕ ਪੱਖ ਨਾਲ ਸੰਬੰਧ ਰੱਖਦਾ ਸੀ ਤੇ ਜਿਹੜਾ ਧੁਨੀ ਵਿਉਂਤ ਹੈ, ਉਹ ਵਿਹਾਰਕ ਪੱਖ ਨਾਲ ਸੰਬੰਧ ਰੱਖਦਾ ਹੈ। ਮਤਲਬ ਪ੍ਰੈਕਟੀਕਲ ਐਸਪੈਕਟ ਹੈ ਜਿਹੜਾ, ਉਹ ਧੁਨੀ ਵਿਉਂਤ ਹੈ। ਇਸ ਨੂੰ ਧੁਨੀ ਸ਼ਾਸਤਰ ਵੀ ਕਿਹਾ ਜਾਂਦਾ ਹੈ। ਇਸ ਵਿੱਚ ਕਿਸੇ ਵਿਸ਼ੇਸ਼ ਭਾਸ਼ਾ ਦੀਆਂ ਧੁਨੀਆਂ ਦਾ ਅਧਿਐਨ ਕੀਤਾ ਜਾਂਦਾ ਹੈ। ਜਿਵੇਂ ਆਪਾਂ ਧੁਨੀ ਵਿਗਿਆਨ ਦੇ ਵਿੱਚ ਪੜ੍ਹਿਆ ਵੀ ਉਹਦੇ ਵਿੱਚ ਆਪਾਂ ਕਿਸੇ ਭਾਸ਼ਾ ਦੇ ਲਈ ਜਿਹੜੇ ਸਾਂਝੇ ਨਿਯਮ ਘੜੇ ਜਾਂਦੇ ਨੇ, ਬਟ ਇਹਦੇ ਵਿੱਚ ਕੀ ਹੈ, ਕਿਸੇ ਵਿਸ਼ੇਸ਼ ਭਾਸ਼ਾ ਦੀਆਂ ਧੁਨੀਆਂ ਦਾ ਅਧਿਐਨ ਕੀਤਾ ਜਾਂਦਾ ਹੈਗਾ ਧੁਨੀ ਵਿਉਂਤ ਦੇ ਵਿੱਚ। ਇਸ ਵਿੱਚ ਧੁਨੀਆਂ ਦੇ ਉਚਾਰਨੀ ਅਤੇ ਕਾਰਜੀ ਪੱਖ ਨੂੰ ਦੇਖਿਆ ਜਾਂਦਾ ਹੈ, ਭਾਵ ਧੁਨੀਆਂ ਦਾ ਉਚਾਰਨ ਕਿੱਥੋਂ ਹੁੰਦਾ ਹੈ ਅਤੇ ਧੁਨੀਆਂ ਦੀ ਵੰਡ ਕਿਵੇਂ ਕੀਤੀ ਜਾਂਦੀ ਹੈ, ਇਹ ਧੁਨੀ ਵਿਉਂਤ ਰਾਹੀਂ ਵਿਆਖਿਆ ਜਾਂਦਾ ਹੈ। ਹੁਣ ਆਪਾਂ ਅੱਗੇ ਧੁਨੀ ਵਿਗਿਆਨ ਬਾਰੇ ਹੀ ਹੋਰ ਪੜ੍ਹਾਂਗੇ। ਧੁਨੀ ਵਿਗਿਆਨ ਭਾਸ਼ਾ ਵਿਗਿਆਨਿਕ ਅਧਿਐਨ ਦੀ ਉਹ ਸ਼ਾਖਾ ਹੈ ਜਿਸ ਵਿੱਚ ਭਾਸ਼ਾ ਦੀਆਂ ਉਚਰਿਤ ਧੁਨੀਆਂ ਦੇ ਭੌਤਿਕ ਢਾਂਚਿਆਂ ਦਾ ਅਧਿਐਨ ਕੀਤਾ ਜਾਂਦਾ ਹੈ। ਭਾਵ ਧੁਨੀ ਵਿਗਿਆਨ ਭਾਸ਼ਾ ਦੇ ਬਾਹਰੀ ਪੱਖ ਦੀ ਵਿਆਖਿਆ ਕਰਦਾ ਹੈ ਜਾਂ ਬਾਹਰੀ ਪੱਖ ਨੂੰ ਪੇਸ਼ ਕਰਦਾ ਹੈ। ਤਾਂ ਜਿਹੜਾ ਆਪਣਾ ਧੁਨੀ ਵਿਗਿਆਨ ਹੈ, ਉਹ ਵਿਗਿਆਨਿਕ ਅਧਿਐਨ ਦੀ ਉਹ ਸ਼ਾਖਾ ਹੈਗੀ, ਉਹ ਭਾਗ ਹੈ ਉਸਦਾ, ਜਿਹਦੇ ਵਿੱਚ ਆਪਾਂ ਜਿਹੜੀਆਂ ਉਚਰਿਤ ਧੁਨੀਆਂ ਹੁੰਦੀਆਂ ਨੇ, ਜਿਹੜੀਆਂ ਆਪਾਂ ਧੁਨੀਆਂ ਨੂੰ ਬੋਲਿਆ ਹੁੰਦਾ ਹੈਗਾ, ਉਹਦੇ ਬਾਹਰੀ ਢਾਂਚਿਆਂ ਦਾ ਅਧਿਐਨ ਧੁਨੀ ਵਿਗਿਆਨ ਦੇ ਵਿੱਚ ਕੀਤਾ ਜਾਂਦਾ। ਧੁਨੀ ਵਿਗਿਆਨ ਅੰਤਰਗਤ ਧੁਨੀਆਂ ਦੇ ਅਧਿਐਨ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਗਿਆ ਹੈ। ਅੱਗੇ ਵੀ ਇਹਦੇ ਜਿਹੜੇ ਤਿੰਨ ਭਾਗ ਨੇਗੇ ਧੁਨੀ ਵਿਗਿਆਨ ਦੇ, ਤਾਂ ਆਪਾਂ ਉਹ ਇੱਕ ਇੱਕ ਕਰਕੇ ਦੇਖਦੇ ਹਾਂ। ਪਹਿਲਾ ਹੈਗਾ ਉਚਾਰਨੀ ਧੁਨੀ ਵਿਗਿਆਨ, ਦੂਸਰਾ ਹੈਗਾ ਸੰਚਾਰਨੀ ਧੁਨੀ ਵਿਗਿਆਨ ਤੇ ਤੀਸਰਾ ਹੈਗਾ ਸ਼ਰਵਣੀ ਧੁਨੀ ਵਿਗਿਆਨ ਜਾਂ ਸਰਵਣੀ ਧੁਨੀ ਵਿਗਿਆਨ। ਤਾਂ ਪਹਿਲਾ ਹੈਗਾ ਆਪਣੇ ਕੋਲੇ ਉਚਾਰਨੀ ਧੁਨੀ ਵਿਗਿਆਨ। ਇਸ ਦਾ ਸੰਬੰਧ ਵਕਤੇ ਨਾਲ ਹੁੰਦਾ ਹੈ। ਮਨੁੱਖ ਆਪਣੇ ਉਚਾਰਨ ਅੰਗਾਂ ਨਾਲ ਭਾਸ਼ਾ ਧੁਨੀਆਂ ਉਚਾਰਦਾ ਹੈ। ਅੱਗੇ ਹੈਗਾ ਆਪਣੇ ਕੋਲੇ ਸੰਚਾਰਨੀ ਧੁਨੀ ਵਿਗਿਆਨ। ਦੋ ਮਨੁੱਖ ਵਿਚਕਾਰ ਸੰਚਾਰ ਦਾ ਜਿਹੜਾ ਮਾਧਿਅਮ ਹੈ, ਉਹ ਵਾਯੂ ਹੁੰਦੀ ਹੈ। ਜਦੋਂ ਧੁਨੀਆਂ ਹਵਾ ਰਾਹੀਂ ਲਹਿਰਾਂ ਦੇ ਰੂਪ ਵਿੱਚ ਸਰੋਤੇ ਦੇ ਕੰਨਾਂ ਤੱਕ ਪਹੁੰਚਦੀਆਂ ਨੇ। ਤੇ ਤੀਸਰਾ ਹੈਗਾ ਆਪਣੇ ਕੋਲੇ ਸ਼ਰਵਣੀ ਧੁਨੀ ਵਿਗਿਆਨ। ਸਰੋਤਾ ਕੰਨਾਂ ਰਾਹੀਂ ਇਹਨਾਂ ਧੁਨੀਆਂ ਨੂੰ ਗ੍ਰਹਿਣ ਕਰਦਾ ਹੈ। ਇਹ ਜਿਹੜੇ ਤਿੰਨ ਭਾਗ ਨੇ, ਇਹ ਧੁਨੀ ਵਿਗਿਆਨ ਦੇ ਨੇ। ਇਹ ਜਿਵੇਂ ਆਪਣਾ ਕਮਿਊਨੀਕੇਸ਼ਨ ਸਾਈਕਲ ਹੋ ਗਿਆ, ਇਹ ਸੇਮ ਉਹੀ ਚੀਜ਼ ਹੈ। ਜਿਵੇਂ ਆਪਣਾ ਸੈਂਡਰ ਹੋ ਗਿਆ।
ਉਹ ਹੋ ਗਿਆ ਉਚਾਰਨੀ ਧੁਨੀ ਵਿਗਿਆਨ ਦੇ ਵਿੱਚ, ਤੇ ਆਪਣਾ ਜਿਹੜਾ ਚੈਨਲ ਹੁੰਦਾ ਕਮਿਊਨੀਕੇਸ਼ਨ ਦਾ ਜਾਂ ਮੀਡੀਅਮ ਹੁੰਦਾ ਆਪਣੀ ਇਨਫੋਰਮੇਸ਼ਨ ਦਾ, ਉਹ ਸੰਚਾਰਨੀ ਧੁਨੀ ਵਿਗਿਆਨ ਦੇ ਵਿੱਚ ਆ ਗਿਆ ਵੀ ਉਹ ਮਾਧਿਅਮ ਕੀ ਹੈ, ਉਹ ਵਾਯੂ ਹੈ। ਤੇ ਸ਼ਰਵਣੀ ਧੁਨੀ ਵਿਗਿਆਨ ਦੇ ਵਿੱਚ ਆ ਗਿਆ ਵੀ ਸਰੋਤਾ ਆਪਦੇ ਕੰਨਾਂ ਰਾਹੀਂ ਇਹਨਾਂ ਧੁਨੀਆਂ ਨੂੰ ਗ੍ਰਹਿਣ ਕਰਦਾ, ਮਤਲਬ ਜਿਹੜਾ ਰਿਸੀਵ ਕਰਦਾ, ਰਿਸੀਵਰ ਹੋ ਗਿਆ। ਤਾਂ ਇਹ ਚੀਜ਼ ਹੋ ਗਈ ਆਪਣੇ ਕੋਲੇ ਧੁਨੀ ਵਿਗਿਆਨ ਦੇ ਰਿਗਾਰਡਿੰਗ। ਹੁਣ ਜਿਹੜੀਆਂ ਇਹ ਧੁਨੀ ਵਿਗਿਆਨ ਦੀਆਂ ਤਿੰਨ ਸ਼ਾਖਾਵਾਂ ਨੇ, ਉਚਾਰਨੀ ਧੁਨੀ ਵਿਗਿਆਨ, ਸੰਚਾਰਨੀ ਧੁਨੀ ਵਿਗਿਆਨ ਤੇ ਸ਼ਰਵਣੀ ਧੁਨੀ ਵਿਗਿਆਨ, ਇਹਨਾਂ ਤਿੰਨਾਂ ਦੇ ਵਿੱਚੋਂ ਜਿਹੜੀ ਉਚਾਰਨ ਧੁਨੀ ਵਿਗਿਆਨ ਹੈ, ਇਹ ਬਹੁਤ ਹੀ ਮਹੱਤਵਪੂਰਨ ਸ਼ਾਖਾ ਮੰਨੀ ਜਾਂਦੀ ਹੈ। ਧੁਨੀ ਵਿਗਿਆਨ ਦੇ ਵਿੱਚ ਆਮ ਤੌਰ ਤੇ, ਮੁੱਖ ਤੌਰ ਤੇ ਆਪਾਂ ਕੀ ਚੀਜ਼ ਦੇਖਦੇ ਹਾਂ ਵੀ ਧੁਨੀਆਂ ਨੂੰ ਉਚਾਰਿਆ ਕਿਵੇਂ ਜਾਂਦਾ, ਤਾਂ ਇਸੇ ਲਈ ਜਿਹੜੀ ਮਹੱਤਵਪੂਰਨ ਸ਼ਾਖਾ ਹੈ ਉਹ ਉਚਾਰਨ ਧੁਨੀ ਵਿਗਿਆਨ ਹੈ ਇਹਨਾਂ ਤਿੰਨਾਂ ਸ਼ਾਖਾਵਾਂ ਦੇ ਵਿੱਚੋਂ। ਇਸ ਵਿੱਚ ਧੁਨੀਆਂ ਦੇ ਉਚਾਰਨ ਦੀ ਪ੍ਰਕਿਰਿਆ ਅਤੇ ਉਹਨਾਂ ਦੇ ਅਮਲ ਨੂੰ ਜਾਣਿਆ ਜਾਂਦਾ ਹੈ। ਇਸ ਵਿੱਚ ਤਿੰਨ ਧੁਨੀਆਂ ਦੇ ਸੰਬੰਧ ਵਿੱਚ ਅਧਿਐਨ ਕੀਤੇ ਜਾਂਦੇ ਹਨ। ਮਤਲਬ ਜਿਹੜਾ ਉਚਾਰਨ ਧੁਨੀ ਵਿਗਿਆਨ ਹੈ, ਇਹਦੇ ਵਿੱਚ ਆਪਾਂ ਉਚਾਰਨ ਪ੍ਰਕਿਰਿਆ ਦਾ ਅਧਿਐਨ ਕਰਦੇ ਹਾਂ। ਉਹਦੇ ਵਿੱਚ ਅੱਗੇ ਆਪਣੇ ਕੋਲੇ ਤਿੰਨ ਧੁਨੀਆਂ ਦੇ ਸੰਬੰਧ ਆਉਂਦੇ ਨੇ। ਪਹਿਲਾ ਹੈਗਾ ਸਾਹ ਪ੍ਰਣਾਲੀ, ਦੂਸਰਾ ਹੈਗਾ ਧੁਨੀ ਪ੍ਰਣਾਲੀ ਤੇ ਤੀਸਰਾ ਹੈਗਾ ਉਚਾਰਨ ਪ੍ਰਣਾਲੀ। ਰੈਸਪੀਰੇਟਰੀ ਸਿਸਟਮ, ਫੋਨੇਟਰੀ ਸਿਸਟਮ ਤੇ ਆਰਟੀਕੂਲੇਟਰੀ ਸਿਸਟਮ, ਇਹਨਾਂ ਤਿੰਨਾਂ ਦੇ ਸੰਬੰਧ ਦਾ ਜਿਹੜਾ ਅਧਿਐਨ ਕੀਤਾ ਜਾਂਦਾ ਉਹ ਇਸ ਉਚਾਰਨ ਧੁਨੀ ਵਿਗਿਆਨ ਦੇ ਵਿੱਚ ਕੀਤਾ ਜਾਂਦਾ। ਤੇ ਇਹ ਤਿੰਨੇ ਜਿਹੜੇ ਸਿਸਟਮ ਨੇ, ਇਹਨਾਂ ਦੀ ਵਰਤੋਂ ਹੈ ਜਿਹੜੀ ਉਹ ਆਪਣੀ ਉਚਾਰਨ ਦੀ ਪ੍ਰਕਿਰਿਆ ਦੇ ਵਿੱਚ ਆਉਂਦੀ ਹੈ। ਫੇਫੜਿਆਂ ਤੋਂ ਲੈ ਕੇ ਬੁੱਲ੍ਹਾਂ ਦਰਮਿਆਨ ਦੀ ਉਚਾਰਨ ਪ੍ਰਕਿਰਿਆ ਦਾ ਜਿਹੜਾ ਅਧਿਐਨ ਹੈ ਉਹ ਉਚਾਰਨ ਧੁਨੀ ਵਿਗਿਆਨ ਕਰਦਾ ਹੈ। ਫੇਫੜਿਆਂ ਤੋਂ ਬਾਹਰ ਆਉਂਦੀ ਵਾਯੂ ਧਾਰਾ, ਵਾਯੂ ਉਹ ਮੂੰਹ ਪੋਲ ਵਿੱਚ ਰੁਕ ਕੇ ਕਿਵੇਂ ਧੁਨੀ ਉਚਾਰਨ ਕਰਦੀ ਹੈ, ਇਸ ਨੂੰ ਉਚਾਰਨ ਧੁਨੀ ਵਿਗਿਆਨ ਵਿੱਚ ਸਮਝਿਆ ਜਾਂਦਾ ਹੈ। ਤਾਂ ਮਤਲਬ ਆਪਣੇ ਫੇਫੜਿਆਂ ਤੋਂ ਲੈ ਕੇ ਬੁੱਲ੍ਹਾਂ ਦਰਮਿਆਨ ਜਿਹੜੀ ਵੀ ਸਾਰੀ ਉਚਾਰਨ ਪ੍ਰਕਿਰਿਆ ਜਿਹੜੀ ਹੁੰਦੀ ਹੈਗੀ ਆਪਣੇ ਉਹਦੇ ਵਿੱਚ, ਉਹਦਾ ਅਧਿਐਨ ਆਪਾਂ ਉਚਾਰਨ ਧੁਨੀ ਵਿਗਿਆਨ ਦੇ ਵਿੱਚ ਕੀਤਾ ਜਾਂਦਾ ਹੈਗਾ। ਫੇਫੜਿਆਂ ਤੋਂ ਬਾਹਰ ਆਉਂਦੀ ਹੈ ਵਾਯੂ ਧਾਰਾ, ਬਾਹਰ ਆਉਂਦੀ ਹੈ, ਫਿਰ ਉਹ ਮੂੰਹ ਪੋਲ ਵਿੱਚ ਕਿਵੇਂ ਰੁਕਦੀ ਹੈ ਤੇ ਉਦੋਂ ਬਾਅਦ 'ਚੋਂ ਕਿਵੇਂ ਧੁਨੀ ਦਾ ਉਚਾਰਨ ਹੁੰਦਾ, ਇਹ ਸਾਰੀਆਂ ਚੀਜ਼ਾਂ ਨੂੰ ਸਮਝਿਆ ਜਾਂਦਾ ਹੈਗਾ ਉਚਾਰਨ ਧੁਨੀ ਵਿਗਿਆਨ ਦੇ ਵਿੱਚ। ਇਸ ਵਿੱਚ ਉਚਾਰਨ ਸਥਾਨ, ਉਚਾਰਨ ਲਹਿਜਾ, ਉਚਾਰਨ ਅੰਗ, ਪੌਣ ਧਾਰਾ ਵਿਧੀਆਂ ਦੀ ਗੱਲ ਕਰਦੇ ਹਾਂ। ਤਾਂ ਜਿਹੜੀ ਉਚਾਰਨ ਧੁਨੀ ਵਿਗਿਆਨ ਹੈ, ਇਹਦੇ ਵਿੱਚ ਆਪਾਂ ਉਚਾਰਨ ਦਾ ਕਿਹੜਾ ਸਥਾਨ ਹੈ, ਕਿੱਥੋਂ ਉਚਾਰਨ ਹੋ ਰਿਹਾ, ਉਹਦਾ ਲਹਿਜਾ ਕੀ ਹੈ, ਆਪਣੇ ਕਿਹੜੇ ਕਿਹੜੇ ਅੰਗ ਨੇ ਉਚਾਰਨ ਅੰਗ ਜਿਨ੍ਹਾਂ ਦੀ ਵਰਤੋਂ ਹੁੰਦੀ ਹੈ ਇਸ ਉਚਾਰਨ ਦੀ ਪ੍ਰਕਿਰਿਆ ਦੇ ਵਿੱਚ, ਤੇ ਪੌਣ ਧਾਰਾ, ਇਹਨਾਂ ਸਾਰੀਆਂ ਵਿਧੀਆਂ ਦੀ ਗੱਲ ਹੈ ਜਿਹੜੀ ਉਹ ਉਚਾਰਨ ਧੁਨੀ ਵਿਗਿਆਨ ਦੇ ਵਿੱਚ ਕੀਤੀ ਜਾਂਦੀ ਹੈ। ਧੁਨੀ ਸਰੋਤ, ਜਿਹੜੇ ਫੇਫੜੇ ਨੇ ਉਹ ਧੁਨੀ ਸਰੋਤ ਨੇ, ਉੱਥੋਂ ਲੈ ਕੇ ਉਚਾਰਨ ਤੱਕ ਦਾ ਜਿਹੜਾ ਸਾਰਾ ਅਧਿਐਨ ਹੈ ਉਹ ਉਚਾਰਨ ਧੁਨੀ ਵਿਗਿਆਨ ਅਖਵਾਉਂਦਾ ਹੈ। ਤਾਂ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤਾਂ ਇੰਨਾ ਹੀ ਕਰਾਂਗੇ। ਆਪਾਂ ਹੁਣ ਤੱਕ ਪਹਿਲਾਂ ਇਹਦਾ ਪਿਛੋਕੜ ਦੇਖਿਆ, ਉਸ ਤੋਂ ਬਾਅਦ ਚੋਂ ਆਪਾਂ ਇਹਦੀ ਜਾਣ ਪਛਾਣ, ਇੰਟਰੋਡਕਸ਼ਨ ਦੇਖੀ ਸੀ ਵੀ ਆਪਾਂ ਸੀਮਤ ਧੁਨੀਆਂ ਨਾਲ ਅਸੀਮ ਭਾਸ਼ਾ ਬੋਲ ਸਕਦੇ ਹਾਂ। ਫਿਰ ਆਪਾਂ ਧੁਨੀ ਵਿਉਂਤ ਅਤੇ ਧੁਨੀ ਵਿਗਿਆਨ ਦੇ ਵਿੱਚ ਅੰਤਰ ਦੇਖਿਆ ਸੀਗਾ ਵੀ ਇਹਨਾਂ ਦੋਨਾਂ ਦੇ ਵਿੱਚ ਕੀ ਫਰਕ ਹੁੰਦਾ।
ਅੱਗੇ ਆਪਣੇ ਕੋਲੇ ਤਿੰਨ ਟਾਈਪਸ ਦੇ ਧੁਨੀ ਵਿਗਿਆਨ ਨੇ, ਉਚਾਰਨੀ, ਸੰਚਾਰਨੀ ਤੇ ਸਰਵਣੀ। ਇਹਨਾਂ ਤਿੰਨਾਂ ਦੇ ਵਿੱਚੋਂ ਜੇ ਆਪਾਂ ਮਹੱਤਵਪੂਰਨ ਦੀ ਗੱਲ ਕਰੀਏ, ਜਿਹੜੀ ਮਹੱਤਵਪੂਰਨ ਸ਼ਾਖਾ ਹੈਗੀ ਸਾਰਿਆਂ ਨਾਲੋਂ, ਤਾਂ ਉਹ ਹੈਗੀ ਹੈ ਉਚਾਰਨੀ ਧੁਨੀ ਵਿਗਿਆਨ। ਇਹਦੇ ਵਿੱਚ ਆਪਾਂ ਉਚਾਰਨ ਪ੍ਰਕਿਰਿਆ ਬਾਰੇ ਜਾਣਦੇ ਹਾਂ, ਉਹਨਾਂ ਦਾ ਅਧਿਐਨ ਕੀਤਾ ਜਾਂਦਾ ਹੈਗਾ ਵੀ ਜਿਹੜੀ ਉਚਾਰਨ ਦੀ ਪ੍ਰਕਿਰਿਆ ਹੈਗੀ ਉਹ ਸਾਰੀ ਕਿਵੇਂ ਹੁੰਦੀ ਹੈ। ਇਹਦੇ ਵਿੱਚ ਅੱਗੇ ਆਪਣੇ ਕੋਲੇ ਤਿੰਨ ਸਿਸਟਮ ਆ ਜਾਂਦੇ ਨੇ, ਸਾਹ ਪ੍ਰਣਾਲੀ, ਧੁਨੀ ਪ੍ਰਣਾਲੀ ਤੇ ਉਚਾਰਨ ਪ੍ਰਣਾਲੀ। ਇਹ ਜਿਹੜੀਆਂ ਤਿੰਨ ਪ੍ਰਣਾਲੀਆਂ ਨੇ, ਇਹਨਾਂ ਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ ਕਵਰ ਕਰਾਂਗੇ। ਅੱਜ ਦੀ ਵੀਡੀਓ ਲਈ ਇੰਨਾ ਹੀ। ਜੇ ਤੁਹਾਨੂੰ ਕਿਤੇ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਬਾਕੀ ਆਪਾਂ ਅਗਲੀ ਵੀਡੀਓ ਦੇ ਵਿੱਚ ਕਵਰ ਕਰਾਂਗੇ। Thank you.